ਅੱਜ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮਲੇਰਕੋਟਲਾ ਜ਼ਿਲ੍ਹਾ ਨੂੰ ਮਿਲਿਆ ਵੱਡਾ ਤੋਹਫ਼ਾ। ਦੋ ਨਵੇਂ ਸਬ ਡਿਵੀਜ਼ਨਲ ਕੰਪਲੈਕਸਾਂ ਦਾ ਉਦਘਾਟਨ ਕਰਕੇ ਮੁੱਖ ਮੰਤਰੀ ਨੇ ਲੋਕਾਂ ਲਈ ਸੌਖਾ ਪ੍ਰਸ਼ਾਸਨ ਯਕੀਨੀ ਬਣਾਉਣ ਦੀ ਘੋਸ਼ਣਾ ਕੀਤੀ। ਇਸ ਮੌਕੇ ਉਹਨਾਂ ਨੇ ਇੱਕ ਵਿਸ਼ਾਲ ਜਨਤਕ ਮੀਟਿੰਗ ਨੂੰ ਵੀ ਸੰਬੋਧਨ ਕੀਤਾ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਮੌਜੂਦ ਰਹੇ। ਮਾਨ ਸਰਕਾਰ ਦੀਆਂ ਲੋਕ ਪੱਖੀ ਨੀਤੀਆਂ ਨਾਲ ਪ੍ਰੇਰਿਤ ਲੋਕਾਂ ਨੇ ਮੁੱਖ ਮੰਤਰੀ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ। ਮੁੱਖ ਮੰਤਰੀ ਨੇ ਕਿਹਾ ਕਿ Punjab ਸਰਕਾਰ ਹਰ ਜ਼ਿਲ੍ਹੇ ਵਿੱਚ ਲੋਕਾਂ ਦੀ ਸਹੂਲਤ ਲਈ ਨਵੇਂ ਵਿਕਾਸ ਕਾਰਜ ਲਾਗੂ ਕਰ ਰਹੀ ਹੈ। ਸਰਕਾਰ ਦੀ ਕੋਸ਼ਿਸ਼ ਹੈ ਕਿ ਲੋਕਾਂ ਤੱਕ ਸਰਕਾਰੀ ਸੇਵਾਵਾਂ ਸਿੱਧੀਆਂ ਅਤੇ ਤੇਜ਼ੀ ਨਾਲ ਪਹੁੰਚਾਈਆਂ ਜਾ ਸਕਣ। ਮਲੇਰਕੋਟਲਾ ਵਿੱਚ ਹੋਇਆ ਇਹ ਕਦਮ ਸੂਬੇ ਵਿੱਚ ਪ੍ਰਸ਼ਾਸਨਿਕ ਸੁਧਾਰ ਅਤੇ ਵਿਕਾਸ ਨੂੰ ਇੱਕ ਨਵੀਂ ਦਿਸ਼ਾ ਦੇਣ ਵਾਲਾ ਸਾਬਤ ਹੋ ਸਕਦਾ ਹੈ।
ਉਚੇਚੇ ਤੌਰ ਤੇ ਪਹੁੰਚੇ ਸਾਡੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਉਹਨਾਂ ਨੂੰ ਹੁਣ ਸੱਦਾ ਦੇਵਾਂਗਾ ਕਿ ਉਹ ਮਾਈਕ ਤੇ ਆਣ ਤੇ ਆਪਣੇ ਜਿਹੜੇ ਵਿਚਾਰ ਨੇ ਉਹ ਸਾਡੇ ਨਾਲ ਸਾਂਝੇ ਕਰਨ। ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ Punjab.
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ। ਇਤਿਹਾਸਕ ਕਸਬਾ ਅਮਰਗੜ੍ਹ, ਅੱਜ ਇੱਥੇ ਇੰਨੀ ਭਾਰੀ ਗਿਣਤੀ ਦੇ ਵਿੱਚ ਤੁਸੀਂ ਖਰਾਬ ਮੌਸਮ ਦੇ ਬਾਵਜੂਦ ਇੱਥੇ ਪਹੁੰਚੇ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਆਲੇ ਦੁਆਲੇ ਦੇ ਪਿੰਡਾਂ ਤੋਂ ਪੰਚ, ਸਰਪੰਚ ਸਾਹਿਬਾਨ, ਮੋਹਤਬਰ ਸੱਜਣ, ਮਾਵਾਂ, ਭੈਣਾਂ, ਨੌਜਵਾਨ ਵੀਰ, ਛੋਟੇ ਬੱਚੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਮੇਰੇ ਨਾਲ ਮੰਚ ਤੇ ਮੇਰੇ ਕੈਬਨਿਟ ਦੇ ਸਾਥੀ ਮੁੰਡੀਆਂ ਸਾਹਿਬ, ਸਾਡੇ ਮਲੇਰਕੋਟਲੇ ਤੋਂ MLA doctor ਜਮੀਲੁਰ ਰਹਿਮਾਨ ਜੀ, ਸਾਡੇ ਲੋਕਲ MLA Jaswant Singh ji Gajjan Majra ਸਾਹਿਬ, ਸਾਡੀ ਅਮਰਗੜ੍ਹ ਦੀ ਲੋਕਲ ਟੀਮ ਜਿਹਦੇ 'ਚ ਜੱਸੀ ਸੇਖੋਂ ਸਾਹਿਬ, ਕੇਵਲ ਜਾਗੋਵਾਲ ਜੀ, ਇਸ ਤੋਂ ਇਲਾਵਾ ਸਾਡੀ ਪੂਰੀ ਮਲੇਰਕੋਟਲੇ ਦੀ ਤੇ ਅਮਰਗੜ੍ਹ ਦੀ ਤੇ ਅਹਿਮਦਗੜ੍ਹ ਦੀ ਟੀਮ, ਦਰਜਾ ਬਾ ਦਰਜਾ ਸਾਡੇ ਵਲੰਟੀਅਰ ਸਾਹਿਬਾਨ, ਸਾਰਿਆਂ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਸਬ ਤਹਿਸੀਲਾਂ ਦਾ ਉਦਘਾਟਨ ਰੱਖਿਆ ਸੀ। ਇਸ ਤੋਂ ਪਹਿਲਾਂ ਮੈਂ ਅਹਿਮਦਗੜ੍ਹ ਜਾ ਕੇ ਆਇਆ, ਜਿੱਥੇ ਬੜੀ ਸ਼ਾਨਦਾਰ ਸਬ ਤਹਿਸੀਲ ਦੀ ਬਿਲਡਿੰਗ ਬਣੀ ਹੈ। ਉਹਦੇ ਵਿੱਚ ਫਰਦ ਕੇਂਦਰ ਹੈ, ਉਹਦੇ ਵਿੱਚ ਪਟਵਾਰਖਾਨਾ ਵੀ ਹੈ, ਉਹਦੇ ਵਿੱਚ SDM ਸਾਹਿਬ ਦਾ ਦਫ਼ਤਰ ਵੀ ਹੈ, SDM ਸਾਹਿਬ ਦੀ ਕੋਰਟ ਵੀ ਹੈ, DSP ਦਾ ਦਫ਼ਤਰ ਵੀ ਹੈ, ਲੋਕਾਂ ਦੇ ਵਾਸਤੇ ਉਡੀਕ ਘਰ ਵੀ ਬਣਾਏ ਗਏ ਨੇ, ਪਾਣੀ ਦਾ ਪ੍ਰਬੰਧ ਹੈ, ਬਾਥਰੂਮਾਂ ਦਾ ਪ੍ਰਬੰਧ ਹੈ, ਬੜੀ ਸ਼ਾਨਦਾਰ ਬਿਲਡਿੰਗ ਹੈ। ਤੇ ਬਿਲਕੁਲ ਸੇਮ ਹੀ ਡਿਜ਼ਾਈਨ ਸਾਰੇ Punjab 'ਚ ਅਸੀਂ ਸੇਮ ਹੀ ਕੀਤਾ ਹੈ, ਇੱਕੋ ਜਿਹਾ। ਅਮਰਗੜ੍ਹ ਦੇ ਵਿੱਚ ਉਦਘਾਟਨ ਹੋਇਆ, ਉਹੀ ਸਹੂਲਤਾਂ ਇੱਥੇ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਫੈਸਲਾ ਕੀਤਾ ਕਿ ਸਰਕਾਰੀ ਬਿਲਡਿੰਗਾਂ ਦੀਆਂ ਜਿਹੜੀਆਂ ਇੱਟਾਂ ਨੇ, ਉਹ ਲਾਲ ਜਿਹੇ ਰੰਗ ਦੀਆਂ ਨਹੀਂ ਹੋਣੀਆਂ ਚਾਹੀਦੀਆਂ। ਉਹ ਲਾਲ ਜਿਹਾ ਰੰਗ ਐਂ ਲੱਗਦਾ ਜਿਵੇਂ ਲੋਕਾਂ ਦਾ ਖੂਨ ਹੋਵੇ। ਡਰਦੇ ਹਾਂ ਆਪਾਂ, ਡਰਦੇ ਹਾਂ ਔਰ ਉਸ ਰੰਗ ਤੋਂ। ਤੁਸੀਂ ਜਾ ਕੇ ਦੇਖ ਕੇ ਆਇਓ, ਲਾਲ ਰੰਗ ਦੀ ਤੁਹਾਨੂੰ ਕੋਈ ਇੱਟ ਨਹੀਂ ਮਿਲੂਗੀ। ਤੁਹਾਨੂੰ ਬੜੀਆਂ ਸ਼ਾਨਦਾਰ ਬਿਲਡਿੰਗਾਂ ਲੱਗਣਗੀਆਂ। ਪਹਿਲਾਂ ਕੀ ਹੁੰਦਾ ਸੀ, ਕਚਹਿਰੀ 'ਚ ਵੜਨ ਵੇਲੇ ਬੰਦੇ ਦਾ ਮੂਡ ਖਰਾਬ, ਜੇ ਅੰਦਰ ਵੜ ਜੇ, ਅੰਦਰ ਹਰੇਕ ਕਮਰੇ 'ਚ ਜਾਣ ਵੇਲੇ ਮੂਡ ਖਰਾਬ, 2-3 ਵਜੇ ਤੱਕ ਉਹਨੂੰ ਨਿਚੋੜ ਲੈਂਦੇ ਸੀ ਨਿੰਬੂ ਵਾਂਗੂ। ਤੇ ਫਿਰ ਬਸ ਇਹੀ ਉਹ ਅਰਦਾਸ ਕਰਦਾ ਸੀ ਕਿ ਇਸ ਬਿਲਡਿੰਗ 'ਚੋਂ ਨਿਕਲ ਜੀਏ ਸੁੱਖੀ ਸਾਂਦੀ, ਕਿਉਂਕਿ ਜਿਹੜੇ ਦਫ਼ਤਰ 'ਚ ਵੀ ਜਾਂਦਾ ਸੀ, ਜਿਹੜੇ ਅਫਸਰ ਕੋਲੇ ਜਾਂਦਾ ਸੀ, ਲੁੱਟਦੇ ਸੀਗੇ। ਹੁਣ ਸਭ ਕੁਝ ਆਨਲਾਈਨ ਹੈ, ਤੁਸੀਂ ਫਰਦ ਘਰੇ ਬੈਠੇ ਵੀ ਕੱਢ ਸਕਦੇ ਹੋ, ਰਜਿਸਟਰੀ ਤੁਸੀਂ ਆਪ ਵੀ ਲਿਖ ਸਕਦੇ ਹੋ, ਜਾਂ ਇੱਥੇ ਸਾਂਝ ਕੇਂਦਰ ਹੈ, ਸਾਂਝ ਕੇਂਦਰ 'ਚ ਰਜਿਸਟਰੀ ਲਿਖਾ ਸਕਦੇ ਹੋ। ਔਰ ਤੁਹਾਨੂੰ ਟਾਈਮ ਮਿਲੂਗਾ ਕਿ ਇੰਨੀ ਤਰੀਕ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਆ ਜਿਓ, ਤੁਹਾਡੀ ਰਜਿਸਟਰੀ ਹੋਊਗੀ। ਐਸਡੀਐਮ ਸਾਹਿਬ ਤੁਹਾਡੇ ਕੰਮ ਦਾ ਟਾਈਮ ਦੇਣਗੇ ਕਿ ਇੰਨੇ ਵੱਜ ਕੇ ਇੰਨੇ ਮਿੰਟ ਤੇ ਆ ਜਿਓ। ਜਾਣ ਸਾਰ ਤੁਹਾਨੂੰ ਪਰਚੀ ਮਿਲੂਗੀ ਵੀ ਤੁਹਾਡਾ 14ਵਾਂ ਨੰਬਰ ਹੈ ਜੀ। ਡਿਜੀਟਲ ਜਿਵੇਂ ਅੰਬੈਸੀਆਂ 'ਚ ਹੁੰਦਾ ਜਾਂ ਬਾਹਰਲੇ ਮੁਲਕਾਂ 'ਚ ਹੁੰਦਾ, ਉੱਥੇ 12ਵਾਂ ਨੰਬਰ ਚੱਲ ਰਿਹਾ ਦਾ ਮਤਲਬ ਤੁਹਾਨੂੰ ਪਤਾ ਹੈ ਕਿ 2 ਤੋਂ ਬਾਅਦ ਮੇਰਾ ਨੰਬਰ ਆ ਜਾਊਗਾ। ਨਹੀਂ ਤਾਂ ਕਚਹਿਰੀਆਂ 'ਚ ਖੱਜਲ ਖੁਆਰੀਆਂ ਹੋਈ ਜਾਂਦੀਆਂ ਸੀ, ਦਾੜੀਆਂ ਚਿੱਟੀਆਂ ਹੋ ਗਈਆਂ ਸਾਡੇ ਬਜ਼ੁਰਗਾਂ ਦੀਆਂ ਕਚਹਿਰੀਆਂ ਦੇ ਗੇੜੇ ਮਾਰ ਮਾਰ ਕੇ। ਇਹ ਗੀਤਾਂ 'ਚ ਹੀ ਕਿਹਾ ਜਾਂਦਾ, ਕਚਹਿਰੀਆਂ 'ਚ ਮੇਲੇ ਲੱਗਦੇ ਜਦੋਂ ਪੈਂਦੀ ਹੈ ਤਰੀਕ ਕਿਸੇ ਜੱਟ ਦੀ। ਜਿਨ੍ਹਾਂ ਦੇ ਕਚਹਿਰੀਆਂ 'ਚ ਕੇਸ ਚੱਲਦੇ ਨੇ, ਉਹਨਾਂ ਦੇ ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਆ ਜੀ, ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਆ ਉਹਨਾਂ ਦੇ। ਸੋ ਅਸੀਂ Punjab ਦੇ ਵਿੱਚ ਸ਼ਾਨਦਾਰ ਜਿਹੜੇ ਤਹਿਸੀਲ ਕੰਪਲੈਕਸ ਬਣਾ ਰਹੇ ਹਾਂ ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਨੂੰ ਘਟਾਇਆ ਜਾ ਸਕੇ। ਕਚਹਿਰੀਆਂ ਨਾਲ ਬਹੁਤ ਵੱਡਾ ਸੰਬੰਧ ਪੈਂਦਾ ਹੈ। ਕਿਸੇ ਨੇ ਜਾਤੀ ਪ੍ਰਮਾਣ ਪੱਤਰ ਲੈਣਾ ਹੈ, ਕਿਸੇ ਨੇ ਪਾਸਪੋਰਟ ਦਾ ਫਾਰਮ ਲੈਣਾ ਹੈ, ਕਿਸੇ ਨੇ ਲਾਇਸੈਂਸ ਬਣਾਉਣਾ ਹੈ, ਕਿਸੇ ਨੇ ਰਾਸ਼ਨ ਕਾਰਡ ਬਣਾਉਣਾ ਹੈ।
ਸਿਸਟਮ ਨੂੰ ਠੀਕ ਕਰਦੇ ਕਰਦੇ ਟਾਈਮ ਤਾਂ ਲੱਗ ਗਿਆ, ਪਰ ਗੱਡੀ ਲੀਹ ਤੇ ਆ ਗਈ। ਹੁਣ ਮੈਂ ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਗੱਲ ਕਰਦਾ ਰਿਹਾ, ਪਰ ਗੱਡੀ ਹੁਣ ਲੀਹ ਤੇ ਆ ਗਈ। ਹੁਣ ਜੇ ਕੋਈ ਅਫਸਰ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਤਾਂ ਮਨਾ ਨਾ ਕਰਿਓ, ਜੇਬ 'ਚ ਹੱਥ ਪਾ ਕੇ ਮੋਬਾਈਲ ਕੱਢ ਲਿਓ, ਜਾਂ ਤਾਂ ਫੋਟੋ ਖਿੱਚ ਲਿਓ ਜਾਂ ਵੀਡੀਓ ਬਣਾ ਲਿਓ, ਉਹ ਤੋਂ ਬਾਅਦ ਸਾਡੇ ਕੋਲ ਭੇਜ ਦਿਓ, ਬਾਕੀ ਕੰਮ ਸਾਡਾ ਹੈ, ਬਾਕੀ ਕੰਮ ਸਾਡਾ ਹੈ। ਕਿਉਂਕਿ ਇੰਨੀਆਂ ਇੰਨੀਆਂ ਉੱਚੀਆਂ ਤਨਖਾਹਾਂ ਨੇ, ਫੇਰ ਵੀ ਕਿਸੇ ਤੋਂ 5000, ਕਿਸੇ ਤੋਂ 10,000 ਲੈਣਾ, ਚਲੋ 5-10 ਹਜ਼ਾਰ ਰੁਪਇਆ ਲਿਆ ਦੂਗਾ ਬੰਦਾ, ਪਰ ਪਤਾ ਨਹੀਂ ਕਿਹਦੀਆਂ ਕਿਹਦੀਆਂ ਮਿੰਨਤਾਂ ਕਰੂਗਾ, ਕਿਹਦੇ ਕਿਹਦੇ ਪੈਰੀਂ ਪਊਗਾ ਉਹ। ਇਹ ਚੀਜ਼ਾਂ ਬੰਦ ਕਰਨੀਆਂ ਨੇ ਵੀਰੋ। ਮੈਂ ਇਸੇ ਇਲਾਕੇ 'ਚ ਹੀ ਪਲਿਆ ਵੱਡਾ ਹੋਇਆ, ਮਲੇਰਕੋਟਲੇ ਕਾਲਜ 'ਚ ਮੁਕਾਬਲਿਆਂ 'ਚ ਹਿੱਸਾ ਲੈਣ ਆਇਆ। ਅਮਰਗੜ੍ਹ ਦਾ ਟੂਰਨਾਮੈਂਟ ਬੜਾ ਮਸ਼ਹੂਰ ਹੈ ਸਕੂਲ 'ਚ, ਉੱਥੇ ਵੀ ਇੱਕ ਅੱਧੀ ਵਾਰੀ ਮੈਂ ਆਇਆ ਬਹੁਤ ਪਹਿਲਾਂ। ਅਮਰਗੜ੍ਹ ਦੀ ਵਾਲੀਬਾਲ ਦੀ ਟੀਮ ਬਹੁਤ ਫੇਮਸ ਹੈ, ਰਿਸ਼ਤੇਦਾਰੀਆਂ ਵੀ ਨੇ ਇੱਧਰਲੇ ਪਾਸੇ, ਇੱਕੋ ਪੱਤਣ ਦਾ ਪਾਣੀ ਪੀਂਦੇ ਆ। ਸੋ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਹਾ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਛੋਟੇ ਸੱਦੇ ਤੇ ਪਹੁੰਚੇ ਹੋ। ਨਹੀਂ, ਲੀਡਰਾਂ ਨੂੰ ਕੌਣ ਸੁਣਨ ਆਉਂਦਾ ਜੀ? ਲੀਡਰਾਂ ਵਾਸਤੇ ਤਾਂ ਲੋਕ ਛਿੱਤਰ ਕੱਢੀ ਖੜੇ ਆ, ਲੀਡਰਾਂ ਵਾਸਤੇ ਤਾਂ ਲੋਕ ਪਰਾਂ ਦੀ ਲੰਘ ਜਾਂਦੇ ਆ, ਮੱਥੇ ਨਾ ਲੱਗ ਜੇ, ਉਹ ਕੰਮ ਨਹੀਂ ਹੋਣਾ। ਮੱਥਾ ਵੀ ਧੋਂਦੇ ਆ ਕਿਸੇ ਟੂਟੀ ਤੇ ਜਾ ਕੇ ਵੀ ਮੱਥੇ ਲੱਗ ਗਿਆ ਸੀ। ਫਰਕ ਇੰਨਾ ਕੀ ਹੈ, ਇੱਥੇ ਜਦੋਂ ਘਰੇ ਜਾਣਾ ਤਾਂ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ, ਮਾਵਾਂ ਸਿਰ ਪਲੋਸਦੀਆਂ ਨੇ, ਜਿਉਂਦਾ ਰਹੇ ਪੁੱਤ ਵੇ, ਭੈਣਾਂ ਦੁਆਵਾਂ ਦਿੰਦੀਆਂ ਨੇ, ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ। ਇੱਕ ਤਾਂ ਆਹ ਪਿਆਰ ਹੈ, ਦੂਜੇ ਪਾਸੇ ਆਹ ਨੇ ਦੂਜੇ ਜਿਹਨਾਂ ਤੋਂ ਮਸਾਂ ਖਹਿੜਾ ਛਡਾਇਆ ਆਪਾਂ, ਅਕਾਲੀ ਵਾਲੇ, ਕਾਂਗਰਸੀਆਂ ਵਾਲੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲ ਨਾਲ ਲੈ ਕੇ ਜਾਣ, ਛਾਂਪ ਛੱਲਾ ਤਾਂ ਲਈ ਜਾਂਦੇ ਆ, ਖਾਲੀ ਤਾਂ ਜਾਣ ਦੀ ਆਦਤ ਹੈ ਨਹੀਂ ਨਾ ਇਹਨਾਂ ਨੂੰ। ਇਹ ਚੀਜ਼ਾਂ ਬੰਦ ਕਰਨੀਆਂ ਨੇ ਵੀਰੋ। ਸਾਡੀ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਸਾਨੂੰ ਸੱਚ ਦਾ ਹੋਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦਾ। ਸਾਨੂੰ ਇਹੋ ਜਿਹੇ ਖਜ਼ਾਨੇ ਗੁਰੂ ਸਾਹਿਬ ਦੇ ਕੇ ਗਏ ਨੇ, ਉਹਨਾਂ ਦੇ ਪ੍ਰਵਚਨਾਂ ਨੂੰ ਜੇ ਉਹਨਾਂ ਦਾ ਵਿਸਥਾਰ ਕਰਨ ਲੱਗ ਜਾਈਏ, ਵਿਆਖਿਆ ਕਰਨ ਲੱਗ ਜਾਈਏ, ਕਈ ਦਿਨ ਲੱਗ ਜਾਣਗੇ ਜੀ ਇੱਕ ਇੱਕ ਪ੍ਰਵਚਨ ਨੂੰ। ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ Punjab ਦੇ ਵਿੱਚ ਉਚਾਰੀ ਜਾਂਦੀ ਹੈ ਜੀ। ਫਿਰ ਸਾਥੋਂ ਕਸੂਰ ਕੀ ਹੋ ਗਿਆ ਜੀ? ਅਸੀਂ ਬਾਹਰਲੇ ਮੁਲਕਾਂ ਨੂੰ ਕਿਉਂ ਭੱਜਣ ਲੱਗ ਗਏ? ਅਸੀਂ ਆਪਦੀਆਂ ਜ਼ਮੀਨਾਂ ਗਹਿਣੇ ਕਰਕੇ, ਮਾਵਾਂ ਦੀਆਂ ਬਾਲੀਆਂ ਗਹਿਣੇ ਧਰ ਕੇ 40-40 ਲੱਖ ਰੁਪਏ ਦੇ ਕੇ ਅਸੀਂ ਭੱਜਣ ਕਿਉਂ ਲੱਗ ਗਏ, ਛੱਡਣ ਕਿਉਂ ਲੱਗ ਗਏ? ਸਾਨੂੰ ਦੇਸ਼ ਨਿਕਾਲਾ ਕਿਉਂ ਦਿੱਤਾ ਇਹਨਾਂ ਨੇ? ਦੇਸ਼ ਸਾਡੇ ਬਜ਼ੁਰਗਾਂ ਨੇ ਆਜ਼ਾਦ ਕਰਾ ਕੇ ਦਿੱਤਾ ਸੀ। ਸਿਸਟਮ ਦੀ ਖਰਾਬੀ ਸੀ ਵੀਰੋ, ਸਿਸਟਮ ਸਾਨੂੰ ਜਿਉਣ ਨਹੀਂ ਦਿੰਦਾ ਸੀ, ਫਿਰ ਅਸੀਂ ਭੱਜਣ ਲੱਗ ਗਏ। ਮਾਂ ਪਿਓ ਕਹਿਣ ਲੱਗ ਗਏ, ਪੁੱਤ ਆਈਲੈਟਸ ਕਰ ਲਾ, ਇੱਥੋਂ ਭੱਜ ਜਾ, ਤੂੰ ਨਸ਼ਿਆਂ ਤੇ ਲੱਗ ਜਾਏਗਾ, ਘਰ ਬਰਬਾਦ ਹੋ ਜਾਊਗਾ। ਮਾਂ ਪਿਓ ਕਹਿੰਦੇ ਸੀ, ਪੁੱਤ ਇੱਥੇ ਕੁਝ ਨਹੀਂ ਬਣਨਾ, ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਇੱਥੇ ਕੀ ਭਾਲਦਾ, ਕੋਈ ਨੌਕਰੀ ਨਹੀਂ ਮਿਲਣੀ। 55,000 ਨੌਕਰੀਆਂ ਦੇ ਕੇ ਤੁਹਾਡਾ ਪੁੱਤ, ਤੁਹਾਡਾ ਭਾਈ, ਤੁਹਾਡਾ ਛੋਟਾ ਵੱਡਾ ਭਾਈ ਆ ਖੜਾ। 1 ਰੁਪਈਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ, ਕਿਸੇ ਦੀ ਸਿਫਾਰਿਸ਼ ਲਾਉਣੀ ਪੈ ਗਈ ਹੋਵੇ ਹੱਥ ਖੜਾ ਕਰ ਦਿਓ। ਕੋਈ ਬੰਦਾ ਇਹ ਕਹਿ ਦੇ ਕਿ ਮੇਰੇ ਮੁੰਡੇ ਦੇ ਨੰਬਰ ਵੱਧ ਆਏ ਸੀ ਜਾਂ ਮੇਰੀ ਕੁੜੀ ਦੇ ਨੰਬਰ ਵੱਧ ਆਏ ਸੀ, ਪਰ ਘੱਟ ਵਾਲਾ ਨੌਕਰੀ ਲੈ ਗਿਆ ਕਿਉਂਕਿ ਉਹਨੂੰ MLA ਜਾਣਦਾ ਸੀ, ਮੰਤਰੀ ਜਾਣਦਾ ਸੀ। ਇੱਕ ਬੰਦਾ ਹੱਥ ਖੜਾ ਕਰ ਦਿਓ ਜੀ। ਇਹ ਗੱਲ ਕਹਿਣੀ ਸੌਖੀ ਹੈ ਜੀ, ਕਰਨੀ ਬਹੁਤ ਔਖੀ ਹੈ। ਸੋ ਇਸ ਕਰਕੇ ਆ ਜਿਹੜਾ 6 ਕਰੋੜ 36 ਲੱਖ ਦੀ ਬਿਲਡਿੰਗ ਬਣੀ ਹੈ, ਇਹ ਤੁਹਾਡੇ ਕੰਮ ਕਰਨ ਵਾਸਤੇ ਬਣੀ ਹੈ। ਤੁਹਾਡੇ ਚੋਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ Australia, New Zealand, America, Canada ਰਿਸ਼ਤੇਦਾਰ ਹੋਣਗੇ। ਮੈਨੂੰ ਦੱਸੋ, ਸਰੀ ਦਾ ਪਟਵਾਰੀ ਕੌਣ ਹੈ ਜੀ? ਕੋਈ ਵੀ ਨਹੀਂ, ਫਿਰ ਵੀ ਕੰਮ ਹੋਈ ਜਾਂਦੇ ਨੇ। ਕੈਲਗਰੀ ਦਾ DSP ਕੌਣ ਹੈ ਜੀ? ਪਤਾ ਹੀ ਨਹੀਂ, ਫਿਰ ਵੀ ਕੰਮ ਹੋਈ ਜਾਂਦੇ ਨੇ। ਸਿਸਟਮ ਆਪ ਹੀ ਕੰਮ ਕਰੀ ਜਾਂਦਾ ਜੀ। ਸਾਡੇ ਪਹਿਲਾਂ ਪਟਵਾਰੀ ਨੂੰ ਲੱਭੋ, ਉਹ ਕਹਿੰਦੇ ਹੜਤਾਲ ਤੇ ਗਏ ਹੋਏ ਨੇ ਜੀ। ਮੈਂ ਤਹਿਸੀਲਦਾਰ ਨੂੰ ਲੱਭੋ, ਉਹ ਕਹਿੰਦੇ ਕਲਮ ਛੋੜ ਹੜਤਾਲ ਹੈ ਉਹਨਾਂ ਦੀ। ਪਹਿਲਾਂ ਤਾਂ ਕਲਮਾਂ ਮਸਾਂ ਮਿਲਦੀਆਂ ਨੇ, ਮੁੜ ਕੇ ਛੱਡ ਦਿੰਦੇ ਨੇ ਉਹਨਾਂ ਨੂੰ। ਇਹ ਕਲਮ ਛੋੜ ਹੜਤਾਲ ਨਹੀਂ ਚੱਲਣੀ, ਲੋਕਾਂ ਦੇ ਕੰਮ ਕਰਨੇ ਪੈਣਗੇ ਜੇ ਤਨਖਾਹਾਂ ਲੈਣੇ ਤਾਂ।
ਸੋ ਇਸ ਕਰਕੇ ਅੱਜ ਤਹਿਸੀਲ ਦੇ ਉਦਘਾਟਨ 'ਚ ਮੈਂ ਆਇਆ, ਕਾਫੀ ਦੇਰ ਬਾਅਦ ਅਮਰਗੜ੍ਹ ਦਾ ਚੱਕਰ ਲੱਗਿਆ ਤੇ ਤੁਸੀਂ ਇੰਨੀ ਭਾਰੀ ਗਿਣਤੀ 'ਚ ਪਹੁੰਚੇ ਹੋ, ਤੁਹਾਡਾ ਧੰਨਵਾਦੀ ਹਾਂ, ਕਿਉਂਕਿ ਇਹਨਾਂ ਤੋਂ ਅਸੀਂ ਦੁਖੀ ਆ ਚੁੱਕੇ ਹਾਂ। ਇਹਨਾਂ ਨੇ ਕੱਖ ਨਹੀਂ ਕੀਤਾ, ਜਿਹਨੂੰ ਆਪਾਂ ਕਹਿੰਦੇ Punjabi 'ਚ ਧੇਲੇ ਦਾ ਕੰਮ ਨਹੀਂ ਕੀਤਾ। ਹੁਣੇ ਹੁਣੇ ਆਪਾਂ ਨੇ ਪਿਛਲੇ ਇੱਕ ਹਫ਼ਤੇ ਦੌਰਾਨ 3 ਕਾਨੂੰਨ ਪਾਸ ਕੀਤੇ ਆ। ਪਹਿਲਾ, ਕਿਸੇ ਵੀ ਧਾਰਮਿਕ ਗ੍ਰੰਥ ਦੀ ਜਾਂ ਧਾਰਮਿਕ ਜਗ੍ਹਾ ਦੀ ਜਾਂ ਧਾਰਮਿਕ ਪੂਜਨਯੋਗ ਕਿਸੇ ਤਸਵੀਰ ਦੀ, ਕਿਸੇ ਬੁੱਤ ਦੀ ਕੋਈ ਬੇਅਦਬੀ ਕਰੂਗਾ, ਸਖਤ ਤੋਂ ਸਖਤ ਸਜ਼ਾ ਮਿਲੂਗੀ ਜੀ ਉਹਨੂੰ। ਇਹ ਕਾਨੂੰਨ ਪਾਸ ਕਰਤਾ ਜੀ, ਰੋਜ਼ ਦਾ ਹੀ ਕੰਮ ਹੋ ਗਿਆ ਇਹ। ਦੂਜਾ ਕਾਨੂੰਨ ਕੀਤਾ ਪਾਸ ਜਿਹੜਾ ਦੁਨੀਆ 'ਚ ਹਜੇ ਤੱਕ ਹੈ ਨਹੀਂ। ਕੈਨੇਡਾ ਅਮਰੀਕਾ 'ਚ ਵੀ ਫਾਰਮ ਭਰਨੇ ਪੈਂਦੇ ਆ, ਉਹ ਵੀ ਸਾਰਾ ਕੁਝ ਕਵਰ ਨਹੀਂ ਕਰਦੇ। ਲੋਕ ਦੰਦਾਂ ਦਾ ਇਲਾਜ ਕਰਾਉਣ ਇੱਥੇ ਆਉਂਦੇ ਆ ਕਿਉਂਕਿ ਉੱਥੋਂ ਦੇ ਹੈਲਥ ਕੇਅਰ ਸਿਸਟਮ 'ਚ ਦੰਦ ਨਹੀਂ ਹੈਗੇ, ਇੱਥੇ ਆਉਂਦੇ ਆ। 10 ਲੱਖ ਰੁਪਈਆ ਦਾ ਬੀਮਾ ਸਾਰੇ ਪੰਜਾਬੀਆਂ ਦਾ ਕਰਤਾ, ਕੋਈ ਫਾਰਮ ਭਰਨ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ। ਰੱਬ ਨਾ ਕਰੇ, ਰੱਬ ਨਾ ਕਰੇ ਕੋਈ ਬਿਮਾਰੀ ਤੁਹਾਡੇ ਘਰੇ ਆਵੇ, ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਹਿਸਾਬ Punjab ਸਰਕਾਰ ਕਰੂਗੀ। ਇਹ ਹਰ ਫੈਮਿਲੀ ਦਾ ਕਰਤਾ ਜੀ, ਕੋਈ ਨੀਲਾ ਪੀਲਾ ਹਰਾ ਕਾਰਡ ਦੀ ਲੋੜ ਨਹੀਂ, ਸਾਰੇ ਹੀ ਉਹ ਚ ਕਵਰ ਹੁੰਦੇ ਨੇ। ਇਹ ਪਿਛਲੇ ਦਿਨ ਹੀ ਆਪਾਂ ਪਾਸ ਕੀਤਾ ਵਿਧਾਨ ਸਭਾ 'ਚ। ਸੋ ਵੀਰੋ, ਹਰ ਰੋਜ਼ ਕੋਈ ਨਾ ਕੋਈ ਕਾਨੂੰਨ ਨਵਾਂ ਲੋਕਾਂ ਦੇ ਪੱਖ ਦਾ ਪਰ ਅਸੀਂ ਬਣਾ ਰਹੇ ਹਾਂ। ਬਿਜਲੀ ਬਾਰੇ ਗੱਲ ਕਰ ਲੈਂਦੇ ਹਾਂ। ਘਰਾਂ ਵਾਲੀ ਤਾਂ ਚਲੋ ਪਹਿਲਾਂ ਹੀ ਫਰੀ ਆਉਂਦੀ ਸੀ, ਖੇਤਾਂ ਵਾਲੀ ਆਉਂਦੀ ਹੈ ਨਾ, ਦਿਨੇ ਦਿਨੇ ਆਉਂਦੀ ਹੈ ਨਾ, ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਲੋੜ ਤਾਂ ਨਹੀਂ ਵੀ ਰਾਤ ਨੂੰ 1:30 ਵਜੇ ਆਊਗੀ। ਬਾਕੀ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ 8 ਤੋਂ 5 ਹੈ, 9 ਤੋਂ 5 ਹੈ। ਕਿਸਾਨਾਂ ਦਾ ਟਾਈਮ ਰਾਤ ਦੇ 1:30 ਵਜੇ, ਉਹ ਵੀ ਪੱਕਾ ਨਹੀਂ ਪਤਾ, ਜੈਂਪਰ ਮੱਚ ਗਏ ਜੀ।
ਤਾਰਾਂ ਜੁੜ ਗਈਆਂ ਜੀ ਆਪਸ ਚ, ਪਤਾ ਨਹੀਂ ਆਊ ਪਤਾ ਨਹੀਂ ਨਾ। ਫਿਰ ਕੱਸੀਆਂ ਦਾ ਪਾਣੀ, ਰਜਵਾਹਿਆਂ ਦਾ ਪਾਣੀ 700 ਕਿਲੋਮੀਟਰ ਤੋਂ ਜ਼ਿਆਦਾ ਥੱਲੋਂ ਦੀ ਪਾਈਪਾਂ ਤੇ ਜਿਹੜੀਆਂ ਪੁਰਾਣੀਆਂ ਕੱਸੀਆਂ ਇੱਧਰ ਉੱਧਰ ਬਾਹ ਬੂਲੀਆਂ ਸੀ, ਉਹ ਸਾਰੀਆਂ ਰਿਵਾਈਵ ਕਰਤੀਆਂ। ਜਦੋਂ ਸਰਕਾਰ ਸੰਭਾਲੀ ਸੀ 21% ਪਾਣੀ ਵਰਤ ਰਿਹਾ ਸੀ Punjab, ਅੱਜ 63% ਤੇ ਪਹੁੰਚ ਗਏ ਆਪਾਂ ਆਪਣੀਆਂ ਨਹਿਰਾਂ ਦਾ ਪਾਣੀ ਵਰਤਣ 'ਚ। ਅਸੀਂ ਇਹਨੂੰ ਜਦੋਂ 90 ਤੇ ਲੈ ਗਏ ਨਾ, ਉਦੋਂ ਦੇਖਿਓ ਹੁੰਦਾ ਕੀ ਹੈ। ਅਸੀਂ ਧਰਤੀ ਵਾਲਾ ਪਾਣੀ ਵੀ ਬਚਾਉਣਾ ਹੈ, ਅਸੀਂ ਧਰਤੀ ਵਾਲਾ ਪਾਣੀ ਬਚਾਉਣਾ ਹੈ। ਪੰਜ ਆਬ ਸਾਡਾ ਤਾਂ ਸੂਬੇ ਦਾ ਨਾਂ ਹੀ ਪਾਣੀਆਂ ਤੇ ਹੈ, ਪਾਣੀ ਹੈ ਨਹੀਂ ਨਾ ਥੱਲੇ ਵਾਲਾ ਸਾਡੇ ਕੋਲੇ ਨਾ ਉੱਪਰ ਵਾਲਾ। ਸੋ ਇਹਦੇ ਵਾਸਤੇ ਵੀ ਯੋਗਦਾਨ ਚਾਹੀਦਾ। ਸਭ ਤੋਂ ਵੱਡੀ ਗੱਲ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਕਲੰਕ ਲੱਗ ਗਿਆ ਸਾਡੇ Punjab ਦੇ ਸਿਰ ਤੇ ਕਿ ਜੀ ਇਹ ਤਾਂ ਡਰੱਗੀ ਨੇ। ਅਸੀਂ ਪਲਾਨ ਬਣਾਇਆ, ਲੱਗ ਜਾਂਦਾ ਟਾਈਮ ਕਈ ਵਾਰੀ ਪਲਾਨ ਬਣਾਉਣ ਨੂੰ। ਅਸੀਂ ਸਾਰਾ ਕੁਝ ਪਹਿਲਾਂ ਰੇਕੀ ਕੀਤੀ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ, ਕੌਣ ਕੌਣ ਉਹਨਾਂ ਦੇ ਸਾਥੀ ਨੇ, ਕੌਣ ਕੌਣ ਕਿੱਥੇ ਕਿਹੜੇ ਪਿੱਪਲ ਥੱਲੇ ਕਿਹੜੇ ਬੋਹੜ ਥੱਲੇ ਬਹਿੰਦੇ ਨੇ, ਕੀ ਕਰਦੇ ਨੇ। ਉਸ ਤੋਂ ਬਾਅਦ ਫਿਰ ਮੁਹਿੰਮ ਛੇੜੀ ਤੇ ਅੱਜ ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ, ਆ ਨਾਭਾ ਹੀ ਹੈ, ਨਾਲ ਹੀ ਹੈ। ਵੈਸੀ ਮਿਲੇ ਹੋ ਵੀ ਕਿਵੇਂ ਠੀਕ ਹੋ। ਜਿਹੜਾ ਬੰਦਾ Punjab ਦੀ ਜਵਾਨੀ ਨੂੰ ਬਰਬਾਦ ਕਰਨ 'ਚ ਕੋਈ ਹਿੱਸਾ ਪਾਊਗਾ, ਜਿਹੜਾ ਬੰਦਾ Punjab ਨੂੰ ਖੋਖਲਾ ਕਰਨ 'ਚ ਭਾਈ ਹਿੱਸਾ ਪਾਊਗਾ, ਉਹਦਾ ਕੋਈ ਉਹਦੇ ਤੇ ਰਹਿਮ ਨਹੀਂ, ਕੋਈ ਉਹਦੇ ਤਰਸ ਨਹੀਂ, ਕਾਰਵਾਈ ਹੋਊਗੀ, ਜੋ ਮਰਜ਼ੀ ਕਰ ਲਓ। ਜਿੰਨੇ ਮਰਜ਼ੀ ਵੱਡੇ ਬੰਦੇ ਹੋ, ਜਿੰਨੀ ਮਰਜ਼ੀ ਤੁਹਾਡੀ ਪਹਿਲਾਂ ਚੱਲਦੀ ਰਹੀ ਹੈ, ਇੱਥੇ ਨਹੀਂ ਚੱਲਦੀ ਹੁਣ। ਇਹ ਕੰਮ ਹੋਏ ਨੇ ਪਿਛਲੇ ਦਿਨ। ਆਉਣ ਵਾਲੇ ਦਿਨਾਂ 'ਚ ਵਪਾਰੀਆਂ ਬਾਰੇ, ਛੋਟੇ ਦੁਕਾਨਦਾਰਾਂ ਬਾਰੇ ਬਹੁਤ ਵੱਡੇ ਵੱਡੇ ਫੈਸਲੇ ਆ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ Punjabi ਨੌਕਰੀਆਂ ਮੰਗਣ ਵਾਲੇ ਨਾ ਬਣਨ, ਨੌਕਰੀਆਂ ਵੰਡਣ ਵਾਲੇ ਬਣਨ, ਨੌਕਰੀਆਂ ਵੰਡਣ ਵਾਲੇ।
ਸੋ ਇਸ ਕਰਕੇ ਇਹਦੇ ਵਿੱਚ SDM ਦਫ਼ਤਰ ਹੈ, ਕੋਰਟ ਰੂਮ ਵੀ ਹੈ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰਖਾਨਾ, ਸਟਾਫ ਰੂਮ, ਰਜਿਸਟ੍ਰੇਸ਼ਨ ਕਾਊਂਟਰ ਤੇ ਸਾਰੇ ਦਫ਼ਤਰ ਇੱਥੇ ਬਣਾਏ ਗਏ ਨੇ। ਇੱਕ ਵਾਰੀ ਜ਼ਰੂਰ ਜਾ ਕੇ ਆਇਓ, ਭਾਵੇਂ ਵੈਸੇ ਹੀ ਜਾ ਆਇਓ। ਮੈਂ ਤਾਂ ਕਹਿੰਦਾ ਰੱਬ ਨਾ ਕਰੇ ਕਚਹਿਰੀਆਂ ਜਾਵੇ ਕੋਈ ਲੋੜ ਪਵੇ, ਪਰ ਵੈਸੇ ਹੀ ਗੇੜਾ ਮਾਰ ਆਇਓ ਇੱਕ ਦਿਨ ਵੀ ਕਿਵੇਂ ਜੇ ਚੱਲ ਰਿਹਾ ਕੰਮ, ਕਿਉਂਕਿ ਤੁਸੀਂ ਵੀ ਮਾਲਕ ਹੋ ਬਈ। ਪੁੱਛੋ ਜਾ ਕੇ ਵੀ ਫਰਦ ਕਿਵੇਂ ਨਿਕਲਦੀ ਹੈ, ਕੀ ਹੈ, ਕਿੰਨਾ ਟਾਈਮ ਲੱਗੂਗਾ ਜੀ, ਕਿੰਨੇ ਪੈਸੇ ਲੱਗਦੇ ਨੇ ਜੀ। ਇਹ ਚੀਜ਼ਾਂ ਨੇ ਕੰਮ ਕਰਨ ਵਾਲੇ ਤੇ ਇਹ ਚੀਜ਼ਾਂ ਨੇ ਜੀ। ਉਹ ਤਾਂ ਮੈਨੂੰ ਗਾਲਾਂ ਕੱਢੀ ਜਾਂਦੇ ਬਸ, ਹੋਰ ਕੋਈ ਕੰਮ ਨਹੀਂ। ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਮੈਂ ਕੀ ਵਿਗਾੜਤਾ ਵੀ Punjab ਦਾ? ਨਾ ਜੀ, ਕਹਿੰਦੇ ਇਹ ਕਿਉਂ ਆ ਗਿਆ ਇੱਥੇ? ਉਹ ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ ਭਾਈ, ਸਾਨੂੰ ਆਉਣ ਦੀ ਕੀ ਲੋੜ ਸੀ? ਮੈਂ ਤਾਂ ਆਪਦਾ ਕੰਮ ਕਰੀ ਜਾਂਦਾ ਸੀ ਵਧੀਆ। ਤੁਹਾਡੇ ਕਰਕੇ, ਤੁਹਾਡੀਆਂ ਕਰਤੂਤਾਂ ਕਰਕੇ ਇੱਥੇ ਆਏ ਆ। ਹੁਣ ਕਹਿੰਦੇ ਆਏ ਕਿਉਂ ਨੇ ਇਹ? ਹੁਣ ਅਸੀਂ ਕੰਮ ਸਿੱਖ ਗਏ, ਹੁਣ ਨਹੀਂ ਜਾਂਦੇ। ਹੁਣ ਕੰਮ ਸਿੱਖ ਗਏ ਅਸੀਂ ਤਾਂ। ਪਹਿਲਾਂ ਅੱਧੀ ਕੈਂਚੀ ਸਾਈਕਲ ਸਿੱਖਣ ਵੇਲੇ, ਸਾਈਕਲ ਸਿੱਖਣ ਵੇਲੇ ਕੀ ਹੁੰਦਾ, ਪਹਿਲਾਂ ਅੱਧੀ ਕੈਂਚੀ, ਫਿਰ ਕੈਂਚੀ ਪੂਰੀ, ਫਿਰ ਡੰਡਾ, ਫਿਰ ਕਾਠੀ। ਹੁਣ ਤਾਂ ਕਾਠੀ ਤੇ ਆ ਭਾਈ, ਠੀਕ ਹੈ ਨਾ? ਇਹ ਕਿਰਪਾ ਤੁਹਾਡੀ ਹੈ, ਕੰਮ ਲੋਕਾਂ ਦਾ। ਕੋਈ ਗਲਤੀ ਹੋ ਜੇ ਸਾਥੋਂ, ਅਸੀਂ ਵੀ ਇਨਸਾਨ ਆ, 16 ਕਲਾਂ ਸੰਪੂਰਨ ਤਾਂ ਕੋਈ ਵੀ ਨਹੀਂ ਹੁੰਦਾ। ਕੋਈ ਗਲਤੀ ਹੋ ਜੇ ਸਾਥੋਂ ਜਾਂ ਤੁਹਾਨੂੰ ਲੱਗੇ ਵੀ ਆਹ ਕੰਮ ਗਲਤ ਹੋ ਰਿਹਾ, ਜਦੋਂ ਮਰਜ਼ੀ ਮੋਢਾ ਫੜ ਕੇ ਰੋਕ ਲਿਓ, ਕੰਨ ਫੜ ਕੇ ਰੋਕ ਲਿਓ, ਭਾਈ ਕਾਕਾ ਐਂ ਕਰ, ਉਹ ਅਸੀਂ ਤਾਂ ਤੁਹਾਡੇ 'ਚ ਰਹਿਣ ਵਾਲੇ ਆ। ਸੋ ਇਹਨਾਂ ਦਾ ਕਾਫੀ ਬੁਰਾ ਹਾਲ ਹੈ। ਮੈਨੂੰ ਅੰਦਰੋਂ ਕਈ ਵਾਰੀ ਰਿਪੋਰਟਾਂ ਮਿਲ ਜਾਂਦੀਆਂ ਨੇ, ਅਕਾਲੀ ਤੇ ਕਾਂਗਰਸ ਤਾਂ ਕੰਧਾਂ ਫੜ ਫੜ ਤੁਰਨ ਲੱਗ ਗਏ ਹੁਣ, ਐ ਸਿੱਧਾ ਤੁਰਿਆ ਨਹੀਂ ਜਾਂਦਾ। ਕਾਰਨ ਸੋਚੀ ਤਾਂ ਇਹ ਬੈਠੇ ਸੀ ਵਾਰੀ ਆਊਗੀ, ਹੁਣ ਵਾਰੀ ਵੀ ਨਹੀਂ ਆਉਂਦੀ ਲੱਗਦੀ ਇਹਨਾਂ ਨੂੰ। ਉਹ ਕਹਿੰਦੇ ਅੱਛਾ 5 ਸਾਲ ਇਹਨਾਂ ਤੋਂ ਕੱਟੇ ਨਹੀਂ ਜਾਣੇ ਅਗਲੇ, ਕਿਉਂਕਿ ਇਹਨਾਂ ਦੇ ਜਵਾਕ ਜੇ ਵੀ ਉਹੋ ਜਿਹੇ ਨੇ, ਉਹਨੂੰ ਹੋਰ ਕੱਖ ਨਹੀਂ ਆਉਂਦਾ, ਆਪਾਂ ਤਾਂ ਹੋਰ ਕੰਮ ਕਰ ਲਾਂਗੇ। ਆਪਾਂ ਨਾ ਕੀ ਹੈ, ਮੈਂ ਤਾਂ ਇੰਜਣ ਵੀ ਬੰਨਣ ਜਾਣਦਾ, ਆਸ਼ਾ ਟਰੈਕਟਰ ਚਲਾਉਂਦੇ ਰਹੇ ਹਾਂ, ਕਿਉਂਕਿ ਮਾੜਾ ਟਰੈਕਟਰ ਮਿਸਤਰੀ ਬਣਾ ਦਿੰਦਾ ਜੀ। 2 ਵਾਰੀ ਤਾਂ ਬਾਂਹ ਤੋੜੀ ਹੋਈ ਹੈ ਜੀ ਹੈਂਡਲ ਨੇ।
ਆਪਾਂ ਤਾਂ ਕੋਈ ਹੋਰ ਕੰਮ ਵੀ ਕਰ ਲਾਂਗੇ, ਇਹਨਾਂ ਦੇ ਜਵਾਕਾਂ ਨੂੰ ਕੱਖ ਨਹੀਂ ਆਉਂਦਾ, ਇਹ ਤਾਂ ਇੱਧਰ ਹੀ ਰਹਿੰਦੇ ਨੇ ਬਸ। ਜੇ ਚੇਅਰਮੈਨ ਨਾ ਬਣਨ ਨਾ, ਇਹ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ ਨੇ ਵੀ ਕੀ ਆਹ ਕੀ ਹੋ ਗਿਆ ਯਾਰ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਮੀਡੀਆ ਖੜਾ ਹੈ ਅਮਰਗੜ੍ਹ ਦਾ, ਮੇਰੇ ਮਿੱਤਰ ਨੇ ਪੁਰਾਣੇ, ਇਹਨਾਂ ਦੇ ਕੈਮਰੇ ਰਾਹੀਂ ਵੀ ਤੁਸੀਂ ਸੁਣਦੇ ਹੋਵੋਗੇ ਹਰ ਰੋਜ਼ ਕਿ Punjab ਦੇ ਵਿੱਚ ਲੋਕ ਪੱਖੀ ਕੰਮ ਚੱਲ ਰਹੇ ਨੇ। ਹੁਣੇ ਹੁਣੇ ਮੈਂ ਦਿੱਲੀ ਫੂਡ ਮਿਨਿਸਟਰ ਨੂੰ ਮਿਲ ਕੇ ਆਇਆ, ਭਾਈ ਸਾਡੀ ਜੀਰੀ ਚੱਕਣ ਦਾ ਪ੍ਰਬੰਧ ਹੁਣੇ ਕਰ ਲਓ, ਆੜ੍ਹਤੀਆਂ ਦੇ ਕਮਿਸ਼ਨ ਬਾਰੇ ਹੁਣੇ ਹੀ ਵਧਾ ਦਿਓ, ਕਿਉਂਕਿ ਅਸੀਂ ਖੱਜਲ ਖੁਆਰ ਨਹੀਂ ਹੋਣਾ ਚਾਹੁੰਦੇ ਮੰਡੀਆਂ 'ਚ, ਔਰ FCI ਨੇ ਚੱਕਣਾ ਹੁੰਦਾ ਹੋਏ। ਸੋ ਮੈਨੂੰ ਤਾਂ ਲੋਕਾਂ 'ਚ ਜਾਏ ਬਿਨਾਂ ਮੇਰਾ ਦਿਲ ਨਹੀਂ ਲੱਗਦਾ। ਜੇ ਮੈਂ 2 ਦਿਨ ਘਰੇ ਰਹਿ ਲਾਂ, ਮੈਨੂੰ ਐਂ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝ ਆ ਯਾਰ, ਵੀ 2 ਦਿਨ ਹੋ ਗਏ ਕਿਤੇ ਗਈ ਨਹੀਂ। ਇਹ ਸਾਲ 'ਚ 2 ਦਿਨ ਨਹੀਂ ਨਿਕਲਦੇ ਸੀ। ਉਹ ਮੈਨੂੰ ਦੱਸਿਆ ਸਿਕਿਉਰਿਟੀ ਵਾਲਿਆਂ ਨੇ, ਜਿਹੜੇ ਗੱਡੀਆਂ, ਉਹ ਗੱਡੀਆਂ ਤਾਂ ਉਹੀ ਨੇ ਨਾ, ਉਹ ਕਹਿੰਦੇ ਜੀ ਦੂਜੇ ਦਿਨ ਜਾਂ ਤੀਜੇ ਦਿਨ ਗੱਡੀਆਂ ਸਟਾਰਟ ਕਰਨੀਆਂ ਪੈਂਦੀਆਂ ਸੀ, ਬੈਟਰੀ ਨਾ ਸੌਂ ਜੇ ਕਿਤੇ, ਕਿਉਂਕਿ ਉਹ ਕਿਹੜਾ ਤੋਰਦੇ ਸੀ, ਕਿਤੇ ਜਾਂਦੇ ਸੀ। ਲੈ ਇਹਨਾਂ ਨੂੰ ਸ਼ਰਤ ਲਾ ਲਓ, ਬੈਟਰੀ ਸੌਣ ਦਾ ਵੀ ਨਹੀਂ ਪਤਾ ਹੋਣਾ ਇਹਨਾਂ ਨੂੰ ਵੀ ਬੈਟਰੀ ਸੌਂਦੀ ਕਿਵੇਂ ਹੁੰਦੀ ਹੈ, ਕੀ ਹੁੰਦਾ ਇਹ। ਆਪਾਂ ਤਾਂ ਅਮਰਗੜ੍ਹ ਵਾਲੇ ਹਾਂ, ਆਪਾਂ ਤਾਂ ਮਿਸਤਰੀਆਂ ਦਾ ਇਲਾਕਾ ਹੈ, ਤਾਂ ਬਾਗੜੀਆਂ, ਅਮਰਗੜ੍ਹ, ਨਾਭਾ ਸਾਰਾ ਇਹ ਤਾਂ ਹਰ ਘਰ 'ਚ ਨਾਟਾ 19 ਬਾਈ ਦੀ ਚਾਬੀ ਹੈ, ਤੋਤਾ ਰੈਂਚ। ਲੈ ਤੋਤਾ ਰੈਂਚ ਪੁੱਛ ਕੇ ਦਿਖਾਇਓ ਵੀ ਕੀ ਹੁੰਦਾ ਇਹਨਾਂ ਨੂੰ ਪੁੱਛ ਕੇ, ਜਾਂ ਚਿਕ ਨਟ ਪੁੱਛਿਓ, ਕਹਿੰਦੇ no chick nut, we don't know about chick nut. So ਤੁਸੀਂ ਸਾਥ ਦਿਓ, ਐਸੇ ਸਬਕ ਇਹਨਾਂ ਨੂੰ ਸਿਖਾਵਾਂਗੇ ਜਿਹੜਾ ਇਹਨਾਂ ਨੇ ਆਪਣੀਆਂ ਨਸਲਾਂ ਖਰਾਬ ਕੀਤੀਆਂ। ਆਪਾਂ ਇਹਨਾਂ ਨੂੰ ਦੱਸਾਂਗੇ ਕਿ ਜੇ ਆਮ ਲੋਕਾਂ ਦੇ ਹੱਥ 'ਚ ਰਾਜ ਆ ਜੇ ਤਾਂ ਆਮ ਲੋਕ ਕਿਵੇਂ ਆਪਣਾ ਤਸੱਵਰ, ਆਪਣੇ ਹਾਲਾਤ ਬਦਲ ਸਕਦੇ ਆ, ਬਸ਼ਰਤੇ ਕਿ ਆਮ ਲੋਕਾਂ ਦੇ ਹੱਥ 'ਚ ਰਾਜ ਆ ਜੇ। ਇਹਨਾਂ ਨੇ ਤਾਂ ਹੋਰ ਕਿਸੇ ਬਾਰੇ ਸੋਚਿਆ ਹੀ ਨਹੀਂ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇਹ ਦੁਕਾਨ ਗਏ ਹੀ ਨਹੀਂ।
ਸੋ ਵੀਰੋ, ਦਿਲੋਂ ਤੁਹਾਡੇ ਨਾਲ ਆ, ਜਿਵੇਂ ਤੁਸੀਂ ਦਿਲੋਂ ਸਾਡੇ ਨਾਲ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਚਾਹੁੰਦਾ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਜਦੋਂ ਮਰਜ਼ੀ ਬੁਲਾ ਲਿਓ, ਇੱਥੇ ਆ ਜਾਇਆ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਦੋ ਨਾਰੇ ਦੋਨੇ ਹੱਥ ਉੱਪਰ ਚੱਕ ਕੇ ਲਾ ਦਿਓ। ਇਨਕਲਾਬ, ਬੋਲੇ ਸੋ ਨਿਹਾਲ।
ਜਿੰਦਾਬਾਦ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਜਿੰਦਾਬਾਦ ਰਹੋ, ਆਬਾਦ ਰਹੋ। ਹੌਲੀ ਜਾਇਓ, ਆਰਾਮ ਨਾਲ ਜਾਇਓ। ਹਾਂਜੀ, ਉਹ ਤਾਂ ਜਿਹੜੀਆਂ ਮੰਗਾਂ ਤੁਸੀਂ ਗਿਣਾਤੀਆਂ ਮੈਨੂੰ ਦੇ ਦਿਓ, ਉਹ ਤਾਂ ਪੂਰੀਆਂ ਕਰ ਦਾਂਗੇ।
ਧੰਨਵਾਦ ਜੀ। ਬੋਲੇ ਸੋ ਨਿਹਾਲ। ਸਾਰੀਆਂ ਮੰਗਾਂ ਪੂਰੀਆਂ ਕਰਤੀਆਂ ਕਹਿੰਦੇ ਜਿੰਨੀਆਂ ਵੀ।
ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ, ਤੁਹਾਡੇ ਲਈ ਹਾਜ਼ਰ ਹੈ। ਤੇ ਆਰਾਮ ਨਾਲ ਜਾਇਓ, ਮਾਵਾਂ ਭੈਣਾਂ ਵੀ ਨੇ, ਛੋਟੇ ਬੱਚੇ ਵੀ ਨੇ, ਤੇ ਤੁਹਾਡੀ Punjab ਨੂੰ ਲੋੜ ਵੀ ਬਹੁਤ ਹੈ। ਬਹੁਤ ਬਹੁਤ ਧੰਨਵਾਦ। ਜਿੰਦਾਬਾਦ ਰਹੋ, ਆਬਾਦ ਰਹੋ।
ਸੋ ਬਹੁਤ ਬਹੁਤ ਧੰਨਵਾਦ ਮਾਨਯੋਗ ਮੁੱਖ ਮੰਤਰੀ ਜੀ।